ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੇ ਦੂਜੇ ਬੁਲੇਟਿਨ ਵਿੱਚ। ਇਸ ਸੰਬੰਧ ਵਿੱਚ ਥਾਣਾ ਜਮਨਾ ਨਗਰ ਦੀ ਪੁਲਿਸ ਨੇ ਦਿਨ ਰਾਤ ਕਰਕੇ ਇੱਕ ਦੋਸ਼ੀ ਨੂੰ ਭਾਰੀ ਮਾਤਰਾ ਵਿੱਚ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ। ਇਹ ਮੁਲਜ਼ਮ ਲਗਾਤਾਰ ਅਫੀਮ ਨੂੰ ਉੱਤਰ ਪ੍ਰਦੇਸ਼ ਤੋਂ ਜਮਨਾ ਨਗਰ ਲਿਆ ਕੇ ਸਪਲਾਈ ਕਰ ਰਿਹਾ ਸੀ। ਇਸ ਸੰਬੰਧੀ ਜਦੋਂ ਸਪੈਸ਼ਲ ਸਟਾਫ ਇੰਚਾਰਜ ਰਜੇਸ਼ ਕੁਮਾਰ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਇੱਕ ਟੀਮ ਗਠਿਤ ਕਰਕੇ ਮੁਲਜ਼ਮ ਨੂੰ ਕਾਬੂ ਕਰਕੇ ਉਸ ਪਾਸੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ।
ये कल हमारे स्पेशल स्टाफ को मुखबिरी मिली थी कि एक हमेंद्र नाम का आदमी है जो कि अफीम लेके और अपना छप्पर एरिया में आया हुआ है, अगर मोरी रेड की जाए तो उसको हम पकड़ सकते हैं। तो मैंने टीम तैयार करवा के तो वहाँ पे उसको भेजा, तो जो हमने हमेंद्र को वहाँ पे गिरफ्तार किया, जिससे हमें दो किलो अफीम बरामद हुई। तो जो पूछताछ में हमें पता लगा कि ये बीच में एक कैरियर है, जो मेन था वो महेंद्र मेहरबान नाम का व्यक्ति है जो कि बरेली का रहने वाला है, और ये यहाँ पे विपन लड़का है जो गंदापुरे का है, छप्पर थाना में पड़ता है गंदापुरा, तो उसको देने के लिए आया था। जो पहले भी ये कई बार आ चुका है, पिछले लगभग एक साल से ये कई बार अपने ये कंसाइनमेंट लेके आया है।
सर, ये कहाँ से लेके आ रहा था अफीम?
ये बरेली से आ रहा था। बरेली का जो मेहरबान है वो बरेली का रहने वाला है, जिसका ये सारा माल था। तो ये बीच में कैरियर है जो कि लगभग जो इसने पूछताछ में बताया कि हमें पच्चीस हज़ार रुपये मिलते थे एक मतलब कंसाइनमेंट यहाँ पे छोड़ने के।
सर, कितनी बड़ी उपलब्धि है दो किलो? इससे पहले भी कोई ऐसे?
इससे लगभग पिछले आठ दस साल से तो जो मुझे पता लगा रिकॉर्ड के अनुसार भी कोई इतनी बड़ी अफीम हमने यहाँ पकड़ी नहीं है जिला के अंदर।
क्या कीमत रही होगी?
इसकी लगभग पाँच लाख के करीब कीमत है।
कितने दिन का सर रिमांड लिया जाएगा?
इसका हम सात दिन का रिमांड मतलब कोर्ट में लिख के देंगे, लेकिन लगभग पाँच दिन का हमें चाहिए, मिल भी जाएगा हमें।
कहाँ के रहने वाले हैं सर?
ये बदायूं का रहने वाला है।
सर, कितनी बड़ी चैन हो सकती है अफीम का मैटर है, दो किलो बड़ी मात्रा में यहाँ पर पहुंची थी।
हाँ, इसको आगे मेहरबान से हमें पता लगेगा कितनी लंबी चैन है। वो खुद इसका मास्टरमाइंड है, उसके आगे भी कोई और है।
ਆਪਣੇ ਚੋਣ ਪ੍ਰਚਾਰ ਦੌਰਾਨ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸੰਸਦ ਮੈਂਬਰ ਦੇ ਅਹੁਦੇ ਲਈ ਉਮੀਦਵਾਰ ਮੀਤ ਹੇਅਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੰਗਰੂਰ ਵਿੱਚ ਆਮ ਆਦਮੀ ਪਾਰਟੀ ਦਾ ਪਿਆਰ ਪਹਿਲਾਂ ਵੀ ਸੀ ਅਤੇ ਅੱਜ ਵੀ ਬਰਕਰਾਰ ਹੈ। ਇਹ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਹ, ਸੰਗਰੂਰ ਦੇ ਹਲਕੇ ਵਿੱਚੋਂ ਭਾਰੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਅੱਜ ਵਰਕਰਾਂ ਨੇ ਕਿਹਾ ਕਿ ਹਰ ਵਰਕਰ ਆਮ ਆਦਮੀ ਪਾਰਟੀ ਲਈ ਦਿਨ ਰਾਤ ਮਿਹਨਤ ਕਰ ਰਿਹਾ ਹੈ ਅਤੇ ਸੰਗਰੂਰ ਦਾ ਹਰ ਵਿਅਕਤੀ ਵੀ ਆਮ ਆਦਮੀ ਪਾਰਟੀ ਦੇ ਕਾਰਜਕਾਲ ਤੋਂ ਖੁਸ਼ ਹੈ।
ਹਲਕੇ ਦੇ ਵਿੱਚ ਘੁੰਮ ਰਹੇ ਹੋ, ਵਰਕਰਾਂ ਨਾਲ ਮੀਟਿੰਗ ਕਰ ਰਹੇ ਹੋ, ਕਿਸ ਤਰ੍ਹਾਂ ਦਾ ਚੱਲ ਰਿਹਾ ਤੁਹਾਡਾ ਕੈਂਪੇਨ?
ਇਹ ਤੁਸੀਂ ਦੇਖਿਆ ਹੀ ਹੈ ਜੀ, ਅੱਜ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਵਰਕਰ ਨੇ ਉਹ ਅੱਜ ਪਹੁੰਚੇ ਹੋਏ ਸੀ। ਵਰਕਰ ਮੀਟਿੰਗ ਸੀ, ਪਰ ਰੈਲੀ ਦਾ ਰੂਪ ਹੈ ਜਿਹੜਾ ਧਾਰਨ ਕਰ ਗਈ ਤੇ ਇੰਨੇ ਕੁ ਲੋਕ, ਮੈਨੂੰ ਲੱਗਦਾ ਜੇ ਅੱਜ ਕਿਸੇ ਵੀ ਲੋਕ ਸਭਾ ਉਮੀਦਵਾਰ ਨੇ ਪੂਰੀ ਲੋਕ ਸਭਾ ਦੀ ਰੈਲੀ ਰੱਖਣੀ ਹੋਵੇ ਤਾਂ ਪੂਰੇ ਨੌ ਵਿਧਾਨ ਸਭਾ ਹਲਕਿਆਂ ਚੋਂ ਕਿਸੇ ਹੋਰ ਸਿਆਸੀ ਪਾਰਟੀ ਦੇ ਪਹੁੰਚਣਗੇ ਜਿੱਦਣ ਆਮ ਆਦਮੀ ਪਾਰਟੀ ਦੇ ਜਿੰਨੇ ਇੱਕ ਹਲਕੇ ਦੀ ਮੀਟਿੰਗ ਜਿਹੜੇ ਪਹੁੰਚੇ ਆ। ਸੋ ਇਹ ਤੋਂ ਪਤਾ ਲੱਗਦਾ ਵੀ ਭਾਈ ਵਰਕਰ ਪੂਰੇ ਜੋਸ਼ 'ਚ ਨੇ। ਆ ਹੁਣ ਬਾਅਦ 'ਚ ਵੀ ਜਦੋਂ ਮੈਂ ਵਰਕਰਾਂ ਨੂੰ ਮਿਲ ਰਿਹਾ ਸੀ, ਸਾਰੇ ਇੱਕੋ ਗੱਲ ਕਹਿ ਰਹੇ ਸੀ ਵੀ ਬਾਈ ਚੱਕ ਦਿਆਂਗੇ ਫੱਟੇ, ਸਾਡੇ ਪਿੰਡੋਂ ਨਾ ਫਿਕਰ ਕਰੀ, ਸਾਡੇ ਪਿੰਡ ਨਾ ਫਿਕਰ ਕਰੀ। ਜਦੋਂ ਵਰਕਰ ਇਸ ਤਰ੍ਹਾਂ ਦੀ ਗੱਲਾਂ ਕਰਨ ਲੱਗ ਜਾਣ ਨਾ, ਜੋਸ਼ ਫੜ ਜਾਣ, ਤਾਂ ਸਮਝ ਲਓ ਇਲੈਕਸ਼ਨ ਫਤਿਹ ਹੈ। ਕਿਉਂਕਿ ਮੈਂ ਦੋ ਇਲੈਕਸ਼ਨਾਂ ਪਹਿਲਾਂ ਲੜਿਆ ਤੇ ਪਾਰਲੀਮੈਂਟ ਦੀਆਂ, ਮਾਨ ਸਾਹਿਬ ਦੀਆਂ ਦੋ ਇਲੈਕਸ਼ਨਾਂ 'ਚ ਮੈਂ ਬਰਨਾਲੇ ਦੀ ਅਗਵਾਈ ਜਿਹੜੀ ਹੈ ਉਹ ਕੀਤੀ ਹੈ। ਤੁਹਾਨੂੰ ਪਤਾ ਲੱਗ ਜਾਂਦਾ ਵਰਕਰਾਂ ਜੋਸ਼ ਦੇਖ ਕੇ। ਸੋ ਅੱਜ ਵਰਕਰ ਉਸੇ ਜੋਸ਼ 'ਚ ਨੇ, ਉਸੇ ਚੜ੍ਹਦੀ ਕਲਾ 'ਚ ਨੇ। ਸੋ ਸਾਹਮਣੇ ਕੰਧ ਤੇ ਜਿੱਤ ਲਿਖੀ ਹੋਈ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਹੋਣੀ ਹੈ।
ਦਲਬੀਰ ਸਿੰਘ ਗੋਲਡੀ ਹੋਰਾਂ ਨੇ ਜਿਹੜਾ ਹੈਗਾ ਅਸਤੀਫਾ ਦੇ ਦਿੱਤਾ ਜੀ ਕਾਂਗਰਸ ਤੋਂ, ਤੁਹਾਡੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ?
ਦੇਖੋ, ਇਹ ਤਾਂ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦਿੱਤਾ ਤੇ ਉਹ ਦੇਣ ਵੀ ਕਿਉਂ ਨਾ, ਕਿਉਂਕਿ ਜਿੱਡੀ ਵੱਡੀ ਬੇਇਨਸਾਫੀ ਹੋਈ ਹਨਾ, ਤੇ ਬਾਹਰਲੇ ਬੰਦੇ ਨੂੰ ਲਿਆ ਕੇ ਇੱਥੇ ਟਿਕਟ ਜਿਹੜੀ ਹੈ ਉਹ ਦੇ ਦਿੱਤੀ। ਤੇ ਜਦੋਂ ਔਖਾ ਟਾਈਮ ਸੀਗਾ, ਬਾਈ ਇਲੈਕਸ਼ਨ ਸੀ, ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ ਸੀ, ਉਦੋਂ ਗੋਲਡੀ ਨੂੰ ਫਸਾਤਾ ਤੇ ਹੁਣ ਲਿਆ ਕੇ ਬਾਹਰੋਂ ਖਹਿਰਾ ਸਾਹਿਬ ਨੂੰ ਟਿਕਟ ਦੇਤੀ। ਤੇ ਖਹਿਰਾ ਸਾਹਿਬ ਵੀ ਇੱਥੇ ਆ ਕੇ ਵੀ ਕਹਿ ਲਓ ਵੀ ਜ਼ਖਮਾਂ ਤੇ ਲੂਣ ਪਾਉਣ ਦਾ ਕੰਮ ਉਹਨਾਂ ਦੇ ਨਾਲ ਖੜ ਕੇ ਕਰਦੇ ਸੀ। ਗੋਲਡੀ ਜੀ ਖੜੇ ਹੁੰਦੇ ਸੀ, ਸਿੰਗਲਾ ਸਾਹਿਬ, ਭੱਠਲ ਜੀ, ਸਾਰਿਆਂ ਦੇ ਵਿਚਾਲੇ ਖੜ ਕੇ ਖਹਿਰਾ ਸਾਹਿਬ ਰੋਜ਼ ਕਹਿੰਦੇ ਸੀ ਵੀ ਮੈਂ ਪਾਰਟੀ ਨੂੰ ਕਿਹਾ ਸੀ ਜੇ ਮੇਰੇ ਨਾਲ ਕੋਈ ਚੰਗਾ ਹੈਗਾ ਤਾਂ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ। ਤੁਸੀਂ ਕੋਲੇ ਖੜਾ ਕਹਿ ਰਹੇ ਹੋ ਵੀ ਤੁਹਾਡੇ ਨਾਲ ਚੰਗੇ ਨਹੀਂ, ਤਾਂ ਹੋਰ ਉਹ ਕੀ ਕਰਨ। ਸੋ ਇਕੱਲੇ ਉਹ ਨਹੀਂ, ਜਿੰਨੇ ਕਾਂਗਰਸ ਦੇ ਸੰਗਰੂਰ ਦੇ ਲੀਡਰ ਨੇ, ਕਿਸੇ ਨੇ ਨਾਲ ਨਹੀਂ ਚੱਲਣਾ, ਨਾ ਹੀ ਚੱਲਣਾ ਵਰਕਰਾਂ ਨੇ। ਕਿਉਂਕਿ ਵਰਕਰ ਵੀ ਕਿਉਂ ਚੱਲਣਗੇ ਜਦੋਂ ਉਹਨਾਂ ਦੇ ਲੀਡਰਾਂ ਦੀ ਜਿਨ੍ਹਾਂ ਦੇ ਨਾਲ ਜੁੜੇ ਹੋਏ ਆ, ਹੁਣ ਕੋਈ ਸਾਬਕਾ ਸੀਐਮ ਭੱਠਲ ਜੀ ਨਾਲ ਜੁੜਿਆ ਹੋਊ, ਕੋਈ ਸਿੰਗਲਾ ਸਾਹਿਬ ਨਾਲ ਜੁੜਿਆ ਹੋਊ, ਉਹ ਵਰਕਰ ਹੀ ਕਿਵੇਂ ਚੱਲਣਗੇ? ਉਦੋਂ ਵੱਡੀ ਗੱਲ ਵਰਕਰਾਂ ਦੇ ਲਈ ਹੋਰ ਔਖੀ ਹੋ ਜਾਂਦੀ ਹੈ, ਕਿਉਂਕਿ ਵਰਕਰ ਜਦੋਂ ਪਿੰਡ 'ਚੋਂ ਵੋਟ ਮੰਗਦਾ ਨਾ, ਤਾਂ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਵੋਟਾਂ ਤਾਂ ਪਾ ਦਾਂਗੇ, ਕੱਲ੍ਹ ਨੂੰ ਜ਼ਿੰਮੇਵਾਰੀ ਲੈਣਾ, ਤਾਂ ਵਰਕਰ ਜ਼ਿੰਮੇਵਾਰੀ ਲੈ ਕੇ ਵੋਟਾਂ ਪਾਉਂਦੇ ਹੁੰਦੇ ਆ ਵੀ ਭਾਈ ਚੀਮਾ ਸਾਹਿਬ ਨੂੰ ਵੋਟਾਂ ਪਾਓ, ਅਸੀਂ ਚੀਮਾ ਸਾਹਿਬ ਤੋਂ ਕੰਮ ਕਰਾ ਕੇ ਦੇਵਾਂਗੇ। ਹੁਣ ਆਹ ਜਿਹੜੇ ਵਰਕਰ ਨੇ, ਇਹ ਜਦੋਂ ਵੋਟਾਂ ਮੰਗਣਗੇ ਦਿੜਬੇ ਵਾਲੇ, ਇਹ ਕਹਿਣਗੇ ਭਾਈ ਮੀਤ ਨੂੰ ਵੋਟਾਂ ਪਾਓ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਮੀਤ ਨੂੰ ਜਾ ਕੇ ਮਿਲਣਾ ਤਾਂ ਮੀਤ ਦੀ ਭਾਈ ਬਰਨਾਲੇ ਕਚਹਿਰੀ ਚੌਂਕ 'ਚ ਪੰਪ ਦੇ ਪਿੱਛੇ ਕੋਠੀ ਆ, ਉੱਥੇ ਘਰ ਆ, ਉੱਥੇ ਰਹਿੰਦਾ, ਕੁਰੜੇ ਦਾ ਪਿੰਡ ਆ, ਘੱਟੋ ਘੱਟ ਜਾ ਕੇ ਕੱਲ੍ਹ ਨੂੰ ਬਾਂਹ ਤਾਂ ਫੜ ਲੈਣਗੇ ਨਾ। ਇੱਥੇ ਜਿੰਨੇ ਦੂਜੇ ਉਮੀਦਵਾਰ ਨੇ, ਕੱਲ੍ਹ ਨੂੰ ਕਿਸੇ ਦਾ ਇਹਨਾਂ ਨੂੰ ਪਿੰਡ ਵੀ ਨਹੀਂ ਲੱਭਣਾ, ਘਰ ਵੀ ਨਹੀਂ ਲੱਭਣਾ, ਕੌਣ ਤਿੰਨ ਸੌ ਕਿਲੋਮੀਟਰ ਰੋਜ਼ ਜਿਹੜਾ ਉਹ ਜਾਇਆ ਕਰੂਗਾ। ਸੋ ਇਸੇ ਕਰਕੇ ਕਾਂਗਰਸ ਦੇ ਨਾ ਅਕਾਲੀ ਦਲ ਦੇ ਵਰਕਰਾਂ ਨੇ ਆਪਣੇ ਲੀਡਰਾਂ ਲਈ ਮੈਨੂੰ ਲੱਗਦਾ ਵੋਟ ਵੀ ਨਹੀਂ ਜਿਹੜੀ ਉਹ ਮੰਗਣੀ। ਸੋ ਸਾਡੇ ਵਰਕਰ ਜੋਸ਼ 'ਚ ਨੇ, ਚੜ੍ਹਦੀ ਕਲਾ 'ਚ ਨੇ।
ਤੁਹਾਡੀ ਪਾਰਟੀ ਜੁਆਇਨ ਕਰ
ਕੋਈ ਨਹੀਂ, ਜਦੋਂ ਹਜੇ ਉਹਨਾਂ ਨੇ ਰਿਜ਼ਾਈਨ ਦਿੱਤਾ, ਹਜੇ ਤਾਂ ਜਦੋਂ ਜਿਹੜੀ ਕੋਈ ਚੀਜ਼ ਹੋਊਗੀ ਉਦੋਂ ਦੇਖਾਂਗੇ।
ਲਈ ਤੁਸੀਂ ਜੇ ਤੁਹਾਡੀ ਪਾਰਟੀ ਨਾਲ ਅਪਰੋਚ ਕਰਦੇ ਤੁਸੀਂ।
ਯਾਰ ਮੈਂ ਪਾਰਟੀ ਪ੍ਰਧਾਨ ਥੋੜ੍ਹੀ ਹਾਂ, ਮੈਂ ਇਹ ਥੋੜ੍ਹੀ ਫੈਸਲਾ ਕਰ ਸਕਦਾ।
ਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਨਸ਼ੇ ਦਾ ਮੁੱਦਾ ਹੈ, ਸਾਰਿਆਂ ਨਾਲੋਂ ਵੱਡਾ ਪੰਜਾਬ ਦਾ ਅੱਜ ਮੁੱਦਾ ਬਣਿਆ ਹੈ, ਤੁਹਾਡੀ ਪਾਰਟੀ ਨੂੰ ਵੀ ਇਹ ਦੋ ਸਾਲ ਹੋ ਗਏ, ਪਰ ਜਿਹੜੀ ਨਸ਼ੇ ਤੇ ਕੋਈ ਰੋਕ ਨਹੀਂ ਲੱਗ ਰਹੀ।
ਕਿਉਂ ਨਹੀਂ ਜੀ, ਨਸ਼ੇ ਦੇ ਅਸੀਂ ਪੂਰਾ ਜਿਹੜਾ ਕੰਮ ਹੈ ਉਹ ਕੀਤਾ। ਪਹਿਲੀ ਵਾਰ ਹੈ ਕਿ ਨਸ਼ਾ ਤਸਕਰੀ ਕਰਨ ਵਾਲੇ ਦੀਆਂ ਪ੍ਰਾਪਰਟੀਆਂ ਜ਼ਬਤ ਹੋਈਆਂ, ਅੱਜ ਤੱਕ ਕਿਸੇ ਸਰਕਾਰ 'ਚ ਕੁਰਕੀ ਹੋਈ ਹੈ? ਸੋ ਅਸੀਂ ਬੜੇ ਹਾਰਡ ਸਟੈਪ ਸਰਕਾਰ ਲੈ ਰਹੀ ਹੈ, ਹਜ਼ਾਰਾਂ ਲੋਕਾਂ ਨੂੰ ਫੜ ਕੇ ਜਿਹੜਾ ਅੰਦਰ ਕੀਤਾ, ਤੇ ਬਾਕੀ ਇਹਦੇ ਨਾਲ ਨਾਲ ਹੋਰ ਸਟੈਪਸ ਵੀ ਬੜੇ ਲਏ ਨੇ ਕਿ ਨਸ਼ੇ ਦੀ ਡਿਮਾਂਡ ਵੀ ਖਤਮ ਹੋਵੇ। ਉਹਦੇ ਲਈ ਨੌਕਰੀਆਂ ਦਿੱਤੀਆਂ ਨੇ, ਉਹਦੇ ਲਈ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਆ, ਉਹਦੇ ਲਈ ਸਪੋਰਟਸ ਦਾ ਬਜਟ ਅਸੀਂ ਢਾਈ ਗੁਣਾ ਵਧਾਤਾ। ਸਪੋਰਟਸ ਨਰਸਰੀ ਪੰਜਾਬ 'ਚ ਜਗ੍ਹਾ ਜਗ੍ਹਾ ਤੇ ਆਉਣ ਵਾਲੇ ਸਮੇਂ 'ਚ ਖੁੱਲ੍ਹਣੀਆਂ ਨੇ। ਤੁਹਾਡੇ ਇਕੱਲੇ ਦਿੜਬੇ ਹਲਕੇ 'ਚ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਦਸ ਤੋਂ ਬਾਰਾਂ ਸਪੋਰਟਸ ਨਰਸਰੀਜ਼ ਹੋਣਗੀਆਂ, ਹਰ ਚਾਰ ਕਿਲੋਮੀਟਰ ਦੇ ਰੇਡੀਅਸ ਤੇ ਇੱਕ, ਜਿੱਥੇ ਰੋਜ਼ ਬੱਚੇ ਜਾਣਗੇ, ਕੋਚ ਆਊਗਾ, ਡਾਈਟ ਉਹਨਾਂ ਨੂੰ ਮਿਲੂਗੀ, ਹਨਾ। ਸੋ ਇਹ ਸਾਰੇ ਸਟੈਪਸ ਆ ਜਿਹੜੇ ਸਰਕਾਰ ਲਗਾਤਾਰ ਲੈ ਰਹੀ ਹੈ।
ਮੀਤ ਹੇਅਰ ਜੀ, ਆਪਣੇ ਹਲਕੇ ਦੇ ਵਿਕਾਸ ਦੇ ਲਈ ਕੀ ਕੀ ਮੁੱਖ ਏਜੰਡੇ ਨੇ ਆਪਣੇ ਤੇ ਕੀ ਹੋਣਗੇ, ਜਾਣੀ ਕਿਸ ਤਰ੍ਹਾਂ ਕੰਮ ਕਰੋਗੇ, ਹਲਕੇ ਦਾ ਫਸ ਰਿਹਾ ਹੈ?
ਦੇਖੋ, ਇਹਦੇ ਲਈ ਤਾਂ ਸਰਕਾਰ ਹੁਣ ਪੰਜਾਬ ਦੇ ਵਿੱਚ ਆ, ਲਗਾਤਾਰ ਕੰਮ ਕਰ ਹੀ ਰਹੀ ਹੈ। ਆ ਚੀਮਾ ਸਾਹਿਬ ਨੇ ਦਿੜਬੇ ਦਾ ਹੀ ਦੱਸਿਆ, ਇੱਥੇ ਕਦੇ ਸੋਚਿਆ ਸੀ ਕਿ ਇਹਨੇ ਵੀ ਸਪੋਰਟਸ ਕੰਪਲੈਕਸ ਇੰਟਰਨੈਸ਼ਨਲ ਲੈਵਲ ਦਾ ਕਦੇ ਦਿੜਬੇ 'ਚ ਬਣੂਗਾ, ਜੋ ਬਣਨ ਜਾ ਰਿਹਾ। ਤੁਹਾਡੇ ਹਸਪੀਟਲ ਨੂੰ ਕਰੋੜਾਂ ਰੁਪਈਆ ਦਿੱਤਾ, ਤਿੰਨ ਮੈਰਿਜ ਪੈਲੇਸ ਮੈਂ ਉਦੋਂ ਚੀਮਾ ਸਾਹਿਬ ਨਾਲ, ਤੇ ਖਾਸ ਤੌਰ ਤੇ ਮੈਨੂੰ ਲੱਗਦਾ ਵੀ ਰੁਜ਼ਗਾਰ ਦੇ ਲਈ ਇੱਥੇ ਸਾਧਨ ਪੈਦਾ ਕਰਨ ਦੀ ਜ਼ਰੂਰਤ ਹੈ, ਜਿਹਦੇ ਲਈ ਅਸੀਂ ਕੇਂਦਰ 'ਚ ਜਾ ਕੇ ਜਿਹੜਾ ਕੰਮ ਹੈ ਉਹ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਮੀਤ ਜੀ ਕਿ ਜਿਹੜੇ ਆਪਣੇ ਮਾਨ ਸਾਹਿਬ ਨੇ ਜਿਹੜੇ ਓਪੋਜੀਸ਼ਨ ਪਾਰਟੀਆਂ ਨੂੰ ਉਹਨਾਂ ਨੇ ਡੱਡੂ ਤੱਕ ਸੰਬੋਧਿਤ ਕੀਤਾ ਕਿ ਮੇਰਾ ਡੱਡੂ ਨਾਲ ਮੁਕਾਬਲਾ?
ਤੇ ਇਸੇ ਡੱਡੂ ਤੋਂ ਮਾਨ ਸਾਹਿਬ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹਾਰੇ ਸੀ, ਤੋਂ ਬਰਨਾਲੇ ਲੜੇ ਸੀ, ਹਨਾ। ਉਹ ਕਹਿੰਦੇ ਆ ਮੇਰੇ ਵਿਰੁੱਧ ਮੋਦੀ ਆਵੇ, ਮੇਰੇ ਵਿਰੁੱਧ ਸੋਨੀਆ ਗਾਂਧੀ ਆਵੇ। ਦੇਖੋ ਭਾਈ, ਅਸੀਂ ਤਾਂ ਛੋਟੇ ਜਿਹੇ ਲੀਡਰ ਆ, ਸੰਗਰੂਰ ਤੋਂ ਬਾਹਰ ਜਾ ਨਹੀਂ ਸਕਦੇ। ਤੁਹਾਨੂੰ ਕਿਹੜਾ ਉਹਨਾਂ ਦਾ ਹਲਕਾ ਪਤਾ ਨਹੀਂ ਮੋਦੀ ਦਾ, ਉੱਥੇ ਜਾ ਕੇ ਲੜ ਲੈਣ ਮਾਨ ਸਾਹਿਬ। ਸੰਗਰੂਰ ਕਿਹੜਾ ਇੱਥੋਂ ਦੇ ਕਿਹੜਾ ਜੰਮੇ ਪਲੇ ਆ, ਇੱਥੋਂ ਵੀ ਤਾਂ ਬਾਹਰੋਂ ਆ ਕੇ ਲੜਦੇ ਆ। ਜਦੋਂ ਸਤਾਰਾਂ 'ਚ ਬਰਨਾਲੇ ਆ ਕੇ ਲੜੇ ਸੀ ਮਾਨ ਸਾਹਿਬ, ਉਦੋਂ ਵੀ ਤਾਂ ਬਾਹਰੋਂ ਹੀ ਆ ਕੇ ਲੜੇ ਸੀ। ਭਾਈ ਮੀਤ ਤਾਂ ਸੰਗਰੂਰੋਂ ਹੀ ਲੜ ਸਕਦਾ, ਸੰਗਰੂਰ ਦਾ ਰਹਿਣ ਵਾਲਾ, ਤੇ ਤੁਸੀਂ ਵੱਡੇ ਲੀਡਰ ਹੋ, ਤੁਹਾਨੂੰ ਪਤਾ ਉਹ ਜਾ ਕੇ ਕਿੱਥੇ ਉੱਥੇ ਜਾ ਕੇ ਇਲੈਕਸ਼ਨਾਂ ਲੜ ਲੈਣ।
ਮੋਗਾ ਜ਼ਿਲ੍ਹੇ ਦੇ ਪਿੰਡ ਮੱਲੇਕੇ ਵਿੱਚ ਪਤੀ ਪਤਨੀ ਨੇ ਇੱਕ ਵਾਰ ਫੇਰ ਆਪਣੇ ਮਾਮੇ ਦੇ ਲੜਕੇ ਦਾ ਕਤਲ ਕਰ ਦਿੱਤਾ। ਇਸ ਘਟਨਾ ਦੀ ਡੂੰਘਾਈ ਨਾਲ ਪੁਲਿਸ ਜਾਂਚ ਕਰ ਰਹੀ ਹੈ। ਇੱਕ ਦਿਨ ਪਹਿਲਾਂ ਉਹਨਾਂ ਦਾ ਸਮਝੌਤਾ ਹੋਇਆ ਅਤੇ ਉਹਨਾਂ ਨੇ ਹੁਣ ਤੱਕ ਇਹ ਨੌਜਵਾਨ ਵਿਦੇਸ਼ ਵਿੱਚ ਰਹਿ ਰਿਹਾ ਸੀ ਅਤੇ ਕੁਝ ਦਿਨ ਪਹਿਲਾਂ ਹੀ ਉਸਨੇ ਮ੍ਰਿਤਕ ਨੌਜਵਾਨ ਨੂੰ ਫੋਨ ਕਰਕੇ ਬੁਲਾਇਆ ਸੀ। ਉਸ ਤੋਂ ਬਾਅਦ ਉਸ ਨੂੰ ਘਾਟ ਤੇ ਲੈ ਗਏ, ਜਿੱਥੇ ਉਸ ਦਾ ਕਤਲ ਕਰ ਦਿੱਤਾ ਗਿਆ।
ਇਹ ਗੱਲ ਅਸੀਂ ਮੰਡੀ 'ਚ ਲੱਗੇ ਹੋਏ ਹਾਂ ਜੀ, ਪਰਿਵਾਰ, ਦੋ ਬੇਟੀਆਂ, ਇੱਕ ਘਰ ਵਾਲੀ, ਇੱਕ ਮੈਂ। ਅਸੀਂ ਤੜਕੇ ਸੁਬਾਹ ਅੱਠ ਵਜੇ ਮੰਡੀ ਚਲੇ ਜਾਂਦੇ ਹਾਂ ਤੇ ਮੰਡੀ 'ਚ ਜਾਣ ਤੋਂ ਬਾਅਦ ਮੇਰੀ ਬੇਟੀ ਹੁੰਦੀ, ਉਹਦੇ ਢੂਹੀ ਸੱਟ ਲੱਗੀ ਆ, ਉਹ ਇੱਥੇ ਲੋਕ ਲਾ ਕੇ ਇਹਨੂੰ ਪੈ ਜਾਂਦੀ ਆ।
ਤੇ ਰੀਨਾ ਕੌਰ ਆਈ ਆ, ਉਹਨੇ ਗੇਟ ਖਲਵਾਇਆ ਖੜਕਾ ਕੇ। ਇਹ ਕਹਿੰਦੀ ਕੌਣ ਆ? ਕਹਿੰਦੀ ਮੈਂ ਰੀਨਾ ਹੈ। ਕਿ ਉਹਨੇ ਗੇਟ ਖੋਲ੍ਹਤਾ, ਇਹ ਬੰਦੇ ਨੇ ਅੰਦਰ ਮੋਟਰਸਾਈਕਲ ਵਾੜਤਾ। ਮਗਰੇ ਰੀਨਾ ਕੌਰ ਵੜਿਆ ਆ, ਕਹਿੰਦੀ ਪੁੱਤ ਤੂੰ ਉੱਧਰ ਜਾ ਵੜਾ ਤੇ ਅਸੀਂ ਕੋਈ ਗੱਲ ਕਰਨੀ ਆ। ਉਸ ਤੋਂ ਬਾਅਦ ਕੁੜੀ ਇਹਨਾਂ ਦੇ ਘਰੇ ਜਾ ਵੜੀ ਆ, ਪਾਸੇ ਬਾਹਰ ਕੱਢਤੀ ਆ ਤੇ ਮਗਰੇ ਜਸਵਿੰਦਰ ਸਿੰਘ ਆ ਗਿਆ। ਉਹਨਾਂ ਦੋ ਨੇ ਰਲ ਮਿਲ ਕੇ ਇਹਨੂੰ ਇੱਥੇ ਮਾਰਿਆ ਤੇ ਸਾਨੂੰ ਕੋਈ ਪਤਾ ਨਹੀਂ, ਪਰਿਵਾਰ ਨੂੰ ਕਿਸੇ ਨੂੰ ਵੀ, ਗੁੜੀਆ ਨੂੰ ਵੀ ਨਹੀਂ ਮੈਨੂੰ ਪਤਾ। ਆਪ ਚਾਬੀ ਇਹਨੂੰ ਲੋਕ ਲਾ ਕੇ ਬਾਰੀ ਨੂੰ ਤੇ ਥਾਣੇ ਜਾ ਵੜੇ। ਥਾਣੇ ਜਾ ਕੇ ਉਹਨਾਂ ਨੇ ਬਿਆਨ ਦਿੱਤਾ ਵੀ ਅਸੀਂ ਮਾਰ ਕੇ ਆਏ ਆ, ਵੀ ਬੱਬੀ ਦਾ ਕਸੂਰ ਨਹੀਂ ਆ, ਨਾ ਬਲਜਿੰਦਰ ਦਾ ਕਸੂਰ ਆ ਜਿਹਦਾ ਮਕਾਨ ਆ, ਵੀ ਅਸੀਂ ਮਾਰਿਆ ਜੀ। ਤੇ ਮਤਲਬ ਇੱਥੋਂ ਚਲੇ ਗਏ ਉਹ।
ਤੁਹਾਡੀ ਬੇਟੀ ਕਿੱਡੀ ਕੁ ਹੈ?
ਬੇਟੀ ਮੇਰੀ ਹੈਗੀ ਹੈ ਜੀ ਸਤਾਰਾਂ ਕੁ ਸਾਲ ਦੀ ਆ।
ਤੇ ਜਸਵਿੰਦਰ ਤੇ ਰੀਨਾ ਤੁਹਾਡੇ ਘਰੇ ਆਉਂਦੇ ਜਾਂਦੇ ਸੀਗੇ?
ਹਾਂਜੀ, ਇਹ ਉਹਦੇ ਭਰਾ ਦਾ ਮਕਾਨ ਆ ਜਿੱਥੇ ਮੈਂ ਰਹਿ ਰਹਿੰਦਾ ਜੀ, ਪਹਿਲਾਂ ਵੀ ਆਉਂਦੇ ਜਾਂਦੇ ਆ।
ਅੱਛਾ।
ਮਾਮਲਾ ਇਹ ਜੀ, ਮੈਂ ਨਾ ਅੱਜ ਇਲਾਕੇ ਦੇ ਵਿੱਚ ਸੀਗਾ ਸਵੇਦ ਫੋਰਸ ਤੇ। ਮੈਂ ਪਿੰਡ ਮੱਲ ਕੇ ਬੱਸ ਸਟੈਂਡ ਪਹੁੰਚਿਆ ਤੇ ਮੈਨੂੰ ਸੁਖਵਿੰਦਰ ਸਿੰਘ ਵਾਸੀ ਮੱਲਿਆਂ ਤੇ ਵਕੀਲ ਸਿੰਘ ਵਾਸੀ ਜਿਉਣ ਵਾਲਾ ਮੁਲਾਕੀ ਹੋਏ, ਜਿਨ੍ਹਾਂ ਨੇ ਦੱਸਿਆ ਵੀ ਸਾਡਾ ਇੱਕ ਰਿਸ਼ਤੇਦਾਰ ਹੈ ਧਰਮਾ ਸਿੰਘ ਜੌਨ ਸਿੰਘ ਵਾਲੇ ਦਾ, ਉਹਦੀ ਭੂਆ ਵਿਆਹੀ ਸੀ ਇੱਥੇ ਪਿੰਡ ਮੱਲ ਕੇ ਤੇ ਆਦੀ ਭੂਆ ਦੇ ਲੜਕੇ ਕੋਲੇ ਉਹ ਮਿਲਣ ਵਾਸਤੇ ਆਇਆ ਸੀ। ਉਹਦਾ ਨਾਂ ਹੈਗਾ ਜਸਵਿੰਦਰ ਸਿੰਘ, ਜਸਵਿੰਦਰ ਸਿੰਘ ਪੁੱਤਰ ਮੰਗਾ ਸਿੰਘ, ਤੇ ਇੱਕ ਜਸਵਿੰਦਰ ਦੀ ਵਾਈਫ ਹੈ ਕੁਲਦੀਪ ਕੌਰ ਵਾਈਫ ਆਫ ਜਸਵਿੰਦਰ ਸਿੰਘ। ਇਹਨਾਂ ਦੋਨਾਂ ਨੇ ਰਲ ਕੇ ਉਹਦਾ ਜਿਹੜਾ ਕਤਲ ਕਰਤਾ। ਉਹਦੇ ਸੰਬੰਧ ਵਿੱਚ ਮੈਂ ਇੱਥੇ ਮੱਲ ਕੇ ਪਹੁੰਚਿਆ, ਤਫਤੀਸ਼ ਕਰ ਰਿਹਾ।
ਇਹ ਕਤਲ ਕਿਹਦੇ ਘਰੇ ਹੋਇਆ ਜੀ?
ਇਹ ਜਿਹੜਾ ਕਤਲ ਹੋਇਆ ਹੈ, ਇਹ ਨਾ ਕਿਰਾਏ ਤੇ ਰਹਿ ਰਿਹਾ ਬੰਦਾ ਬੱਬੀ ਸਿੰਘ ਪੁੱਤਰ ਚਰਨ ਸਿੰਘ। ਇਹ ਜਿਹੜਾ ਹੈਗਾ ਕਾਤਲ ਜਸਵਿੰਦਰ ਸਿੰਘ, ਇਹਦੇ ਚਾਚੇ ਦਾ ਮੁੰਡਾ ਹੀ ਹੈ, ਉਹਦਾ ਮਕਾਨ ਹੈ।
ਤੇ ਘਰੇ ਸੀਗਾ ਕੋਈ ਹੋਰ?
ਘਰੇ ਕੋਈ ਨਹੀਂ ਸੀਗਾ, ਘਰੇ ਲੋਕ ਲੱਗਿਆ ਸੀ। ਇਹਨਾਂ ਨੇ ਚਾਬੀਆਂ ਲੈ ਕੇ ਬਾਹਰ ਖੋਲ੍ਹ ਲਿਆ ਬੱਚਿਆਂ ਤੋਂ ਤੇ ਉਹਨੂੰ ਅੰਦਰ ਲਿਜਾ ਕੇ ਜਿਹੜਾ ਉਹਦਾ ਕਤਲ
ਕਿਵੇਂ ਮਾਰਿਆ ਕਿਵੇਂ ਜੀ?
ਮਾਰਿਆ। ਸਾਡੀ ਤਫਤੀਸ਼ ਚੱਲ ਰਹੀ ਹੈ, ਉਹਦੇ ਵਿੱਚ ਘੋਟਾ ਵਗੈਰਾ ਤੇ ਰਾਡ ਵਗੈਰਾ ਯੂਜ਼ ਹੋਈ ਹੈ, ਇੱਕ ਰੱਸਾ ਯੂਜ਼ ਹੋਇਆ। ਉਹ ਬਾਕੀ ਇਨਵੈਸਟੀਗੇਸ਼ਨ ਦਾ ਹਿੱਸਾ, ਮੈਂ ਦੇਖ ਰਿਹਾ ਵੀ ਅੱਗੇ ਕੀ ਹੈ।
ਇਹ ਦੋਨੋਂ ਪਤੀ ਪਤਨੀ ਨੇ ਰਲ ਕੇ ਮਾਰਿਆ?
ਦੋਨੇ ਪਤੀ ਪਤਨੀ ਲੜਕੇ, ਹੁਣ ਤੱਕ ਦੀ ਜਿਹੜੀ ਤਫਤੀਸ਼ ਸਾਹਮਣੇ ਆਈ।
ਇਹਦੀ ਕੀ ਰਿਸ਼ਤੇਦਾਰੀ ਜੀ ਮਰਨ ਵਾਲੇ ਦੀ?
ਇਹ ਮਾਮੇ ਭੂਆ ਦੇ ਲੜਕੇ ਨੇ ਆਵੇ।
ਦੋਨੇ। ਤੇ ਕਾਰਨ ਕੀ ਰਿਹਾ ਫਿਰ?
ਕਾਰਨ ਹਜੇ ਇਨਵੈਸਟੀਗੇਸ਼ਨ ਦਾ ਹਿੱਸਾ, ਉਹ ਦੇਖਾਂਗੇ ਬਾਅਦ 'ਚ ਕੀ ਬੰਦ ਇਨਵੈਸਟੀਗੇਸ਼ਨ ਕਰਨੀ ਹੈ, ਜੇ ਦੋਸ਼ੀ ਕਾਬੂ ਕਰ ਲਏ ਉਸ ਤੋਂ ਬਾਅਦ ਦੱਸਾਂਗੇ।
ਦੋਨੇ ਅਰੈਸਟ ਕਰ ਲਏ ਜੀ?
ਨਹੀਂ ਜੀ, ਨਹੀਂ।
ਹਜੇ ਕੀਤੇ ਨਹੀਂ ਗਏ। ਤੇ ਇਹ ਕੋਈ ਜਾਣਕਾਰੀ ਇਹ ਵੀ ਮਿਲੀ ਹੈ ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਰਾਜੀਨਾਮਾ ਹੋਇਆ ਸੀ ਕਿਸੇ ਗੱਲ ਨੂੰ ਲੈ ਕੇ?
ਨਹੀਂ, ਮੇਰੇ ਧਿਆਨ 'ਚ ਨਹੀਂ, ਦੇਖ ਰਹੇ ਇਹਦੇ ਬਾਰੇ ਵੀ।
ਤੁਹਾਡੇ ਵੱਲੋਂ ਕਾਰਵਾਈ ਕੀ ਕੀਤੀ ਗਈ ਜੀ?
ਤਿੰਨ ਸੌ ਦੋ ਤੇ ਚੌਂਤੀ ਆਈ ਪੀ ਦਾ ਮੁਕੱਦਮਾ ਦਰਜ ਕਰਨ ਜਾ ਰਿਹਾ।
ਪੱਛਮੀ ਜਮਨਾ ਨਹਿਰ ਤੇ ਫਿਸਲਣ ਅਤੇ ਡੁੱਬਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ। ਸੂਚਨਾ ਮਿਲਦੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਅਤੇ ਪਰਿਵਾਰ ਨੂੰ ਸੌਂਪ ਦਿੱਤੀ। ਪੁਲਿਸ ਅਨੁਸਾਰ ਧਾਰਾ ਇੱਕ ਸੌ ਚੁਹੱਤਰ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ।
ये कल एक सू, सूचना प्राप्त हुई थी भी एक बंदा इसमें यम, पश्चिमी यमुना नहर आज़ाद नगर में इसमें गिर गया, स्लिप हो गए। इस सूचना पर हम गए थे जी और तीन चार घंटे की मशक्क़त के बाद इसकी बॉडी को निकाला गया जी। जो ये एकदम अचानक व इत्तेफाक से गिरने के कारण, डूबने के कारण इसकी मौत हुई है जी। इसको आज पोस्टमार्टम करवाया गया जी, बॉडी इनके वारसा के हवाले कर दी।
ਦੋਸਤੋ, ਇਸ ਨਾਲ ਦੇ ਖਬਰਾਂ ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ kulwantgill ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।